ਜੈ ਗੁਰਦੇਵ, ਧੰਨ ਗੁਰਦੇਵ ਜੀ। ਸੰਗਤ ਜੀ, ਪਹੁੰਚੇ ਹਾਂ ਸੀਰ ਗਵਰਧਨਪੁਰ ਵਾਰਾਨਸੀ ਵਿਖੇ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਸਥਾਨ ਆ। ਤੇ ਸਾਡੇ ਕੋਲ ਦੁਆਬੇ ਏਰੀਏ ਦੀਆਂ ਸੰਗਤਾਂ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਦਾ ਸਫ਼ਰ ਕਿੱਦਾਂ ਰਿਹਾ ਤੇ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਆਉਂਦੇ ਹੋਏ।
ਜੈ ਗੁਰਦੇਵ। ਸੋ ਸਾਰੀ ਹੀ ਸੰਗਤ ਨੂੰ ਸਭ ਤੋਂ ਪਹਿਲਾਂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਹੋਵਣ ਜੀ। ਬਾਕੀ ਜਿਹੜੀ ਗੱਲ ਰਹਿ ਗਈ ਟ੍ਰੇਨਾਂ ਦੀ, ਅਸੀਂ ਜਲੰਧਰ ਦੇ ਵਿੱਚੋਂ ਆਏ ਆ। ਖਾਸ ਕਰ ਅਸੀਂ 2 ਮਹੀਨੇ ਪਹਿਲਾਂ ਹਾਵੜਾ ਮੇਲ ਦੀਆਂ ਟਿਕਟਾਂ ਬੁੱਕ ਕਰਾਈਆਂ ਸੀਗੀਆਂ। ਆ ਤਾਂ ਗਏ ਆ, ਪਰ ਜਾਣ ਦੀਆਂ ਜਿਹੜੀਆਂ ਟ੍ਰੇਨਾਂ ਇਹਨਾਂ ਨੇ ਤਕਰੀਬਨ ਤਕਰੀਬਨ ਸਾਰੀਆਂ ਕੈਂਸਲ ਕੀਤੀਆਂ ਹੋਈਆਂ। ਜਿੱਦਾਂ ਕਿ ਕੁੰਭ ਦਾ ਮੇਲਾ ਚੱਲਦਾ ਜਾਂ ਹੋਰ ਹਿੰਦੂ ਜਾਂ ਸਿੱਖਾਂ ਚੱਲਦੇ ਪਏ ਪ੍ਰੋਗਰਾਮ, ਉੱਥੇ ਸਪੈਸ਼ਲ ਟ੍ਰੇਨਾਂ ਲਾਈਆਂ ਜਾਂਦੀਆਂ। ਸਾਡੀ ਖਾਸ ਕਰ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਅਪੀਲ ਹੈ ਸਾਰੀ ਸੰਗਤ ਵੱਲੋਂ, ਡੇਰਾ ਸੱਚਖੰਡ ਬੱਲਾਂ ਤੋਂ ਜ਼ਿਆਦਾ ਨਹੀਂ, ਜਲੰਧਰੋਂ ਚਾਰ ਟ੍ਰੇਨਾਂ ਘੱਟ ਤੋਂ ਘੱਟ ਚਲਾਈਆਂ ਜਾਣ ਤਾਂ ਕਿ ਕਿਸੇ ਵੀ ਸੰਗਤ ਨੂੰ ਕੋਈ ਪ੍ਰੋਬਲਮ ਨਾ ਆਵੇ। ਬਹੁਤ ਧੰਨਵਾਦੀ ਹੋਵਾਂਗੇ ਜੇਕਰ ਸਾਡੇ ਕਰਕੇ ਟ੍ਰੇਨਾਂ ਚਲਾਈਆਂ ਜਾਣ।
ਇਹ ਜਿਹੜੀ ਤੁਹਾਨੂੰ ਜਲੰਧਰ ਤੋਂ ਇੱਥੇ ਆਉਣ ਦੀ ਦਿੱਕਤ ਹੋਈ ਆ, ਉਸ ਤੋਂ ਬਾਅਦ ਵੀ ਤੁਹਾਨੂੰ ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ, ਉਹ ਵੀ ਸੰਗਤ ਦੇ ਮੂਹਰੇ ਤੁਸੀਂ ਦੱਸ ਸਕਦੇ ਆ।
ਬਿਲਕੁਲ ਭਾਈ ਸਾਹਿਬ, ਸਾਹਮਣਾ ਤਾਂ ਕਰਨਾ ਪਿਆ ਹੀ ਆ। ਇਹ ਵੇਟਿੰਗ ਦੇ ਵਿੱਚ ਵੀ ਕੁਛ ਟਿਕਟਾਂ ਸੀਗੀਆਂ ਸਾਡੀਆਂ, ਔਰ ਜੇ 72 72 ਸੀਟਾਂ ਹੁੰਦੀਆਂ ਇੱਕ ਡੱਬੇ ਦੇ ਵਿੱਚ, 200-200, 150-150 ਬੰਦਾ ਇਹਨਾਂ ਨੇ ਚਾੜ੍ਹਿਆ ਸੀਗਾ। ਬਹੁਤ ਵੱਡੀ ਨਾਕਾਮੀ ਆ ਕੇਂਦਰ ਸਰਕਾਰ ਦੀ। ਅਸੀਂ ਅਗਰ ਨਹੀਂ ਇਹ ਟ੍ਰੇਨਾਂ ਚਲਾਉਂਦੀ ਅੱਗੇ ਤੋਂ, ਅਸੀਂ ਪੂਰੇ ਮਤਲਬ ਸਮਾਜ ਵੱਲੋਂ ਇਹਨਾਂ ਦਾ ਤਿੱਖਾ ਵਿਰੋਧ ਕਰਾਂਗੇ।
ਤੇ ਸਰ, ਤੁਸੀਂ ਇਹ ਨਾ ਆਪਾਂ ਗੱਲਾਂ ਬਾਤਾਂ ਕੀਤੀਆਂ, ਇੱਕ ਪਰਿਚੈ ਦੇ ਨਾਲ ਦੱਸੋ ਕਿ ਆਪਾਂ ਇਹ ਬਿਆਨ ਆਪਣੇ ਤੌਰ ਤੇ ਦੇ ਰਹੇ ਹਾਂ ਜਾਂ ਫਿਰ ਆਪਣੀ ਕੋਈ ਸੰਸਥਾ ਜਾਂ ਯੂਨੀਅਨ ਦੇ ਤੌਰ ਤੇ?
ਸਾਡੀ ਸੰਸਥਾ ਅੰਬੇਡਕਰ ਸੈਨਾ ਮੂਲ ਨਿਵਾਸੀ ਗੁਰੂ ਰਵਿਦਾਸ tiger force, Valmiki tiger force ਦੇ ਸਾਰੇ ਨੁਮਾਇੰਦੇ ਸਾਡੇ ਨਾਲ ਆ। ਅਸੀਂ ਪੂਰੇ ਜਥੇਬੰਦੀਆਂ ਵੱਲੋਂ ਮਤਲਬ ਮੈਮੋਰੰਡਮ ਦੇਵਾਂਗੇ ਇਹਨਾਂ ਨੂੰ।
ਠੀਕ ਹੈ ਜੀ, ਤੇ ਤੁਸੀਂ ਆਪਣਾ ਵੀ ਪਰਿਚੈ ਸੰਗਤਾਂ ਨੂੰ ਦੱਸ ਦਿਓ ਜੀ।
ਸੋ ਸਾਥੀਓ, ਮੈਂ ਭੀਮ ਕ੍ਰਾਂਤੀ ਫੋਰਸ ਪੰਜਾਬ ਪ੍ਰਧਾਨ ਰਣਜੀਤ ਸਾਬੀ ਮੰਨਣ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਤੇ ਤੁਸੀਂ ਇਕੱਲੇ ਹੀ ਆਏ ਆ ਕਿ ਨਾਲ ਸੰਗਤ ਕੌਣ ਕੌਣ ਆਇਆ ਤੁਹਾਡੇ?
ਸਾਡੀ ਫੈਮਿਲੀ ਵੀ ਆਈ ਆ ਔਰ ਫਗਵਾੜੇ ਤੋਂ ਵੀ ਸਾਡੇ ਸਾਥੀ ਆਏ ਆ, ਲਾਗੇ ਸਾਗੇ ਸਾਰੇ ਪਿੰਡਾਂ ਤੋਂ। ਤਕਰੀਬਨ ਸਾਡਾ 150 ਤੋਂ 200 ਦੇ ਕਰੀਬ ਜਥੇ ਲੈ ਕੇ ਆਏ ਆ।
ਤੇ ਹੁਣ ਵਾਪਸੀ ਦੀ ਤੁਹਾਡੀ ਟਿਕਟ ਕਲੀਅਰ ਹੋਈ ਹੈ ਕਿ ਉਹਦੇ ਵਿੱਚ ਵੀ ਦਿੱਕਤ ਆ ਰਹੀ ਹੈ?
ਬਿਲਕੁਲ ਨਹੀਂ ਕਲੀਅਰ ਹੋਈ ਜੀ। ਪਹਿਲਾਂ 2 ਮਹੀਨੇ ਪਹਿਲਾਂ ਟਿਕਟਾਂ ਜਿਹੜੀਆਂ ਆਪਾਂ ਲਈਆਂ ਸੀਗੀਆਂ, ਉਹ ਕਲੀਅਰ ਸੀਗੀਆਂ, ਸੀਟਾਂ ਸੀਗੀਆਂ। ਖੜ੍ਹੇ ਟਾਈਮ ਇਹਨਾਂ ਨੇ ਸਰਕਾਰ ਨੇ ਕੈਂਸਲ ਕੀਤੀ ਆ। ਜਾਂ ਤਾਂ ਨਵੀਆਂ ਟ੍ਰੇਨਾਂ ਲਾਈਆਂ ਜਾਣ। ਇੱਧਰੋਂ ਬਹੁਤ ਜ਼ਿਆਦਾ ਸੰਗਤ ਮਤਲਬ ਖਰਾਬ ਹੋ ਰਹੀ ਆ।
ਜਾਣ ਦਾ ਸਾਧਨ ਨਹੀਂ।
ਸਾਨੂੰ ਕੋਈ ਵੀ ਸਾਧਨ ਨਹੀਂ ਮਿਲ ਰਿਹਾ ਇੱਥੋਂ ਜਾਣ ਦਾ।
26 ਤਰੀਕ ਤੱਕ ਕਹਿੰਦੇ ਬੰਦ ਹੈ।
ਤੁਸੀਂ ਪੂਰੀ ਸੰਗਤ ਦੀ ਗਿਣਤੀ ਦੱਸ ਸਕਦੇ ਹੋ ਜਿਹੜੀ ਤੁਹਾਡੇ ਨਾਲ ਆਈ ਆ, ਵੀ ਕਿੰਨਿਆਂ ਦੀ ਟਿਕਟਾਂ ਕੈਂਸਲ ਹੋਈਆਂ?
ਹਾਂਜੀ।
60 ਬੰਦਿਆਂ ਦੀਆਂ ਕੈਂਸਲ।
ਸਾਡੀਆਂ 60 ਬੰਦਿਆਂ ਦੀਆਂ ਫਗਵਾੜੇ ਤੋਂ ਆ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਦੇਰ ਪਹਿਲਾਂ ਬੁੱਕ ਕਰਵਾਈ ਸੀ?
4 ਮਹੀਨੇ ਪਹਿਲਾਂ, 120 ਦਿਨ ਪਹਿਲਾਂ ਬੁੱਕ ਕਰਾਈਆਂ ਜੀ।
120 ਦਿਨ ਇਹਨਾਂ ਨੇ ਪਹਿਲਾਂ ਬੁੱਕ।
ਕੈਂਸਲ ਜਿੱਦਣ ਅਸੀਂ ਆਉਣਾ ਸੀ, ਸਾਨੂੰ ਫਗਵਾੜੇ ਪਤਾ ਲੱਗਾ। ਉਸੇ ਹੀ ਵਕਤ, ਦੂਸਰੇ ਦਿਨ, ਉਸੇ ਵਕਤ ਅਸੀਂ ਸਟੇਸ਼ਨ ਤੇ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਆ।
ਉਹ ਕਹਿੰਦੇ ਜੀ ਕੋਈ ਨਹੀਂ ਹੈਗੀ, ਆਹ ਟਿਕਟਾਂ ਤੁਸੀਂ ਇਸ ਗੱਡੀ ਦੀਆਂ ਤੁਹਾਨੂੰ ਮਿਲ ਸਕਦੀਆਂ। ਉਹ ਅਸੀਂ ਦੁਬਾਰਾ ਉੱਥੋਂ ਫੇਰ ਕੈਂਸਲ ਕਰਾਈਆਂ ਪਹਿਲੀਆਂ ਟਿਕਟਾਂ ਕਨਫਰਮ ਜਿਹੜੀਆਂ ਸੀ। ਸਾਨੂੰ ਫਿਰ ਚੋਂ ਬਾਹਰ ਦੀ ਟਿਕਟਾਂ ਜਿਹੜੀਆਂ ਸੀ, ਉਹ ਸਾਰੀਆਂ ਆਹ ਵੇਟਿੰਗ ਦੇ ਵਿੱਚ ਹੀ ਮਿਲੀਆਂ।
ਵੇਟਿੰਗ ਦੇ ਵਿੱਚ ਆ ਦੂਈ ਜਿਹੜੀ ਆ ਅਕਾਲ ਤਖਤ।
ਅਕਾਲ ਅਕਾਲ ਤਖਤ ਦੇ ਵਿੱਚ।
ਉਹ ਵੇਟਿੰਗ ਜੇ 60 ਦੀਆਂ 60।
ਵੇਟਿੰਗ ਹੀ ਆ ਸਾਰੀਆਂ।
ਦੇਖੋ ਜੀ, 60 ਬੰਦੇ ਸੀਗੇ ਜਿਨ੍ਹਾਂ ਦੀਆਂ ਟੋਟਲ ਟਿਕਟਾਂ ਜਿਹੜੀਆਂ ਉਹ ਕੈਂਸਲ ਹੋਈਆਂ ਗਈਆਂ। ਤੁਹਾਨੂੰ ਦਿਖਾ ਰਿਹਾ, ਨਾਲ ਇਹਨਾਂ ਦੇ ਬੱਚੇ ਵੀ ਨੇ, ਔਰਤਾਂ ਵੀ ਨੇ।
ਹਾਂਜੀ ਹਾਂਜੀ, ਔਰਤਾਂ ਜ਼ਿਆਦਾ ਜੀ, 34 ਔਰਤਾਂ।
ਹਨਾ ਜੀ, 34 ਔਰਤਾਂ ਨੇ। ਤੇ ਦੇਖੋ ਜੀ, ਕਿੰਨਾ ਖੱਜਲ ਇਹ ਪਰਿਵਾਰ ਹੋਇਆ ਹੋਊਗਾ ਜਾਂ ਇਹਨਾਂ ਦੇ ਨਾਲ ਦੇ ਪਰਿਵਾਰ ਹੋਏ ਹੋਣਗੇ।
ਹੁਣ ਜਾਣ ਦਾ ਸਾਧਨ ਕੋਈ ਨਹੀਂ।
ਤੇ ਅਸੀਂ ਚੈਨਲ ਦੇ ਮਾਧਿਅਮ ਜਿਹੜੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੋ ਸੰਗਤ ਜੀ ਨੇ ਆਪ ਅੱਗੇ ਬੇਨਤੀ ਰੱਖੀ ਹੈ, ਉਸ ਨੂੰ ਜ਼ਰੂਰ ਮਨਜ਼ੂਰ ਕੀਤਾ ਜਾਵੇ। ਜੈ ਗੁਰਦੇਵ, ਧੰਨਵਾਦ।